ਅੱਜ ਆਪਾਂ ਕੋਠੀ ਲੈ ਕੇ ਆਏ ਹਾਂ, ਦੋ ਹਜ਼ਾਰ ਛੇ ਦੀ ਬਣੀ ਹੋਈ ਹੈ, ਖੁਦ ਡਿਜ਼ਾਈਨ ਕੀਤੀ ਸੀ ਤੇ ਖੁਦ ਹੀ ਬਣਾਈ ਸੀਗੀ। ਇਹ ਏਰੀਆ ਕਿੰਨਾ ਕੁ ਹੋਊਗਾ ਜੀ ਇਹ?
ਇਹ ਹੈਗਾ ਅਠਾਰਾਂ ਸੌ ਸਕੁਅਰ ਫੁੱਟ ਥੱਲੇ ਆ ਜੀ।
ਠੀਕ ਹੈ ਜੀ।
ਪੰਜ ਸੌ ਸਕੁਅਰ ਫੁੱਟ ਉੱਪਰ ਆ ਜੀ।
ਠੀਕ ਹੈ ਜੀ, ਤੇਈ ਸੌ ਟੋਟਲ ਬਣਦਾ।
ਤੇਈ ਸੌ ਦਾ।
ਇਹ ਦੋ ਹਜ਼ਾਰ ਛੇ ਦਾ ਘਰ ਬਣਿਆ ਹੈ ਨਾ ਜੀ?
ਹਾਂਜੀ ਵੀਰਾ ਜੀ।
ਤੇ ਇਹ ਡਿਜ਼ਾਈਨ ਉਦੋਂ ਆਰਕੀਟੈਕਟਾਂ ਤੋਂ ਥੋੜਾ ਜਿਹਾ ਘੱਟ ਕੰਮ ਹੁੰਦਾ ਸੀਗਾ ਜੀ ਨਾ?
ਹਾਂਜੀ, ਹਾਂਜੀ।
ਜ਼ਿਆਦਾਤਰ ਮਿਸਤਰੀ ਖੁਦ ਹੀ ਡਿਜ਼ਾਈਨ ਕਰ ਦਿੰਦੇ ਸੀ।
ਹਾਂਜੀ ਹਾਂਜੀ।
ਜੀ, ਉਦੋਂ ਕੋਈ ਆਰਕੀਟੈਕਟ ਤੋਂ ਮਦਦ ਨਹੀਂ ਲਈ, ਤੁਸੀਂ ਖੁਦ ਬਣਾਇਆ।
ਹਾਂਜੀ।
ਤੁਸੀਂ ਉਦੋਂ ਦੇ ਹਿਸਾਬ ਨਾਲ ਹੁਣ ਦਾ ਡਿਜ਼ਾਈਨ ਵੀ ਸੇਮ ਹੈ ਜੀ, ਹਨਾ? ਜੇ ਆਪਾਂ ਦੇਖੀਏ ਹੁਣ ਵੀ ਉਦਾਂ ਦੇ ਡਿਜ਼ਾਈਨ ਬਣਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਕੋਠੀ ਲੈ ਕੇ ਆਏ ਹਾਂ, ਦੋ ਹਜ਼ਾਰ ਛੇ ਦੀ ਬਣੀ ਹੋਈ ਹੈ ਤੇ ਆਪਣੇ ਨਾਲ ਬਾਬਾ ਜੀ ਮੌਜੂਦ ਨੇਗੇ ਜਿਨ੍ਹਾਂ ਨੇ ਇਹ ਕੋਠੀ ਬਣਾਈ ਹੈ। ਤੇ ਉਦੋਂ ਬਾਬਾ ਜੀ ਕੰਮ ਸਿੱਖਦੇ ਸਿੱਖਦੇ ਸੀਗੇ।
ਹਾਂਜੀ, ਉਦੋਂ ਆਪਾਂ ਕੰਮ ਸਿੱਖਦੇ ਸੀ ਜੀ।
ਤੇ ਉਦੋਂ ਦੀ ਕੋਠੀ ਬਣੀ ਹੋਈ ਹੈ, ਅੱਜ ਤੋਂ ਘੱਟੋ ਘੱਟ ਉੱਨੀ ਵੀਹ ਸਾਲ ਪੁਰਾਣੀ ਕੋਠੀ ਹੈ, ਬਹੁਤ ਸਾਂਭੀ ਹੋਈ ਕੋਠੀ ਹੈ ਤੇ ਇਹਨਾਂ ਨੇ ਖੁਦ ਡਿਜ਼ਾਈਨ ਕੀਤੀ ਸੀ ਤੇ ਖੁਦ ਹੀ ਬਣਾਈ ਸੀਗੀ ਇਹ। ਤੇ ਗੱਲਬਾਤ ਕਰਾਂਗੇ, ਬਾਬਾ ਜੀ ਦਾ ਨਾਮ ਜਾਣਾਂਗੇ, ਕਿਹੜੇ ਏਰੀਏ 'ਚ ਨੇਗੇ ਬਾਬਾ ਜੀ, ਉਹ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਬਾ ਜੀ ਆਪਣਾ ਨਾਮ ਦੱਸੋ ਜੀ ਤੇ ਆਪਾਂ ਕਿਹੜੇ ਏਰੀਏ ਦੇ ਰਹਿਣ ਵਾਲੇ ਆ ਜੀ?
ਆਪਾਂ ਪਿੰਡ ਦਵਾਲੇ ਦੇ ਰਹਿਣੇ ਵਾਲੇ ਆ ਜੀ, ਸ਼ਿਮਲਾ ਏਰੀਆ ਹੀ ਪੈਂਦਾ ਆਪਾਂ ਨੂੰ।
ਸਮਰਾਲਾ ਜੀ।
ਹਾਂਜੀ ਹਾਂਜੀ।
ਸਮਰਾਲਾ ਏਰੀਆ ਜੀ, ਪਿੰਡ ਦਮਾਲਾ।
ਪਿੰਡ ਦਵਾਲਾ ਜੀ, ਮੇਰਾ ਨਾਮ ਨਿੰਗ ਸਿੰਘ ਅਮਰਤ ਸਿੰਘ ਖਾਲਸਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਬਾ ਜੀ ਇਹ ਜਿਹੜੀ ਕੋਠੀ ਬਣਾਈ ਹੈ, ਤੁਹਾਨੂੰ ਉੱਨੀ ਵੀਹ ਸਾਲ ਹੋ ਗਏ ਕੋਠੀ ਬਣਾਈ ਨੂੰ।
ਹਾਂਜੀ।
ਤੇ ਇਹਦੇ ਕਿਤੇ ਵੀ ਸ਼ੋਰਾ ਸਲਾਬ ਨਹੀਂ, ਬਹੁਤ ਸਾਂਭੀ ਹੋਈ ਕੋਠੀ ਹੈ।
ਹਾਂਜੀ।
ਜੀ, ਜਦੋਂ ਇਹ ਕੰਮ ਤੁਸੀਂ ਕੀਤਾ ਹੈ ਨਾ ਕੋਠੀ ਦਾ, ਇਹ ਦੋ ਹਜ਼ਾਰ ਛੇ ਚ ਬਣੀ, ਇੱਥੇ ਕਿੰਨੇ ਕੁ ਘਰ ਬਣੇ ਹੋਏ ਸੀਗੇ ਜੀ?
ਇੱਥੇ ਤੇ ਕੋਈ ਘਰ ਨਹੀਂ ਦੀ ਆ ਵੀਰੇ, ਉਹਨਾਂ ਦੇ ਇਕੱਲੇ ਹੀ ਕਰਤੀ ਇਹ।
ਅੱਛਾ ਜੀ।
ਹਾਂਜੀ, ਹੁਣ ਪੈ ਗਈਆਂ ਕੋਠੀਆਂ, ਪਹਿਲਾਂ ਕੋਈ ਕੋਠੀ ਨਹੀਂ ਸੀ, ਖੇਤ ਦੇ ਵਿੱਚ ਹੀ ਇਕੱਲਾ ਮਕਾਨ ਤੀ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੁਸੀਂ ਉਦੋਂ ਕੰਮ ਸਟਾਰਟ ਕੀਤਾ ਉੱਨੀ ਵੀਹ ਸਾਲ ਪਹਿਲਾਂ?
ਜਾਂ ਕੰਮ ਸਟਾਰਟ ਕਰ ਹਾਂਜੀ ਹਾਂਜੀ।
ਤੇ ਉਦੋਂ ਤੁਸੀਂ ਫਿਰ ਖੁਦ ਹੀ ਆ ਕੇ ਇਹਦਾ ਠੇਕਾ ਲਿਆ ਜਾਂ ਇਹਨਾਂ ਨੇ ਤੁਹਾਨੂੰ, ਮੰਨ ਕੇ ਚੱਲੋ ਕਿੱਥੋਂ ਇਹਨਾਂ ਨੂੰ ਰੈਫਰੈਂਸ ਦਿੱਤਾ ਹੋਊ, ਕਿਸੇ ਨੇ ਦੱਸਿਆ ਹੋਊਗਾ ਵੀ ਇਹਨਾਂ ਤੋਂ?
ਮੇਰੇ ਬਾਪੂ ਜੀ ਘਰ ਕੰਮ ਕਾਰ ਕਰਦੇ ਸੀ ਜੀ।
ਅੱਛਾ ਜੀ।
ਹਾਂਜੀ, ਉਹਨਾਂ ਨਾਲੋਂ ਫਿਰ ਅਸੀਂ ਉਰੇ ਕੰਮ ਸਿੱਖੇ ਆ ਜੀ।
ਅੱਛਾ, ਉਹਨਾਂ ਨਾਲ ਇੱਥੇ ਕੰਮ ਕਰੀ ਗਏ, ਨਾਲੇ ਸਿੱਖ ਗਏ ਜੀ।
ਨਾਲੇ ਸਿੱਖ ਗਏ, ਉਰੇ ਆਹ ਕੋਠੀ ਤੇ ਸਿੱਖੇ ਆ ਜੀ ਅਸੀਂ ਕੰਮ।
ਠੀਕ ਹੈ ਜੀ।
ਬਾਪੂ ਜੀ ਨਾਲ ਕੰਮ ਕਰਕੇ ਜੀ ਇੱਥੇ ਐ ਸਪੀਰਿੰਗ ਹੋ ਗਏ ਜੀ ਅਸੀਂ।
ਠੀਕ ਹੈ ਜੀ, ਠੀਕ ਹੈ। ਤੇ ਕੋਠੀ ਬਾਈ ਦਿਖਾ ਦਿਓ ਬਾਹਰ ਤੋਂ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਪੇਂਟ ਵਗੈਰਾ ਕੀਤੀ ਹੋਈ ਹੈ। ਏਰੀਆ ਕਿੰਨਾ ਕੁ ਹੋਊਗਾ ਜੀ ਇਹ?
ਇਹ ਹੈਗਾ ਅਠਾਰਾਂ ਸੌ ਸਕੁਅਰ ਫੁੱਟ ਥੱਲੇ ਆ ਜੀ।
ਠੀਕ ਹੈ ਜੀ।
ਪੰਜ ਸੌ ਸਕੁਅਰ ਫੁੱਟ ਉੱਪਰ ਆ ਜੀ।
ਠੀਕ ਹੈ ਜੀ, ਤੇਈ ਸੌ ਟੋਟਲ ਕੋਠੀ ਦਾ ਡਿਜ਼ਾਈਨ ਵੀ ਦਿਖਾਵਾਂਗੇ ਜੀ ਬਾਬਾ ਜੀ ਨਾਲ ਨਾਲ ਚੱਲ ਕੇ।
ਤੇਈ ਸੌ ਦਾ। ਹਾਂਜੀ।
ਤੁਸੀਂ ਇਹਨੂੰ ਉਦੋਂ ਦੇ ਟਾਈਮ ਦੇ ਵਿੱਚ ਤੁਹਾਡੇ ਬਾਪੂ ਜੀ ਨੇ ਤਾਂ ਤੁਸੀਂ ਇਕੱਠੇ ਕੰਮ ਕੀਤਾ।
ਹਾਂਜੀ।
ਤੇ ਤੁਸੀਂ ਖੁਦ ਹੀ ਇਹਦਾ ਡਿਜ਼ਾਈਨ ਬਣਾਇਆ ਕਿੱਥੇ ਕਿਹੜਾ ਕਮਰਾ ਬਣਾਉਣਾ ਹੈ।
ਹਾਂਜੀ।
ਮਾਲਕਾਂ ਨੇ ਤੁਹਾਨੂੰ ਕਹਿਤਾ ਸੀਗਾ ਵੀ ਤੁਸੀਂ ਆਪ ਹੀ ਬਣਵਾ ਦਿਓ ਡਿਜ਼ਾਈਨ ਵੀ, ਤੇ ਕਿੰਨੇ ਕੁ ਏਰੀਆ 'ਚ ਬਣਾਵਾਂਗੇ ਆਪਾਂ, ਤੇ ਉਹ ਵੀ ਤੁਸੀਂ ਸਾਰੀ ਵੀ ਆਪ ਕੀਤੀ ਹੈ।
ਹਾਂਜੀ ਹਾਂਜੀ।
ਤੇ ਆਪਾਂ ਪੋਰਚ ਦੇ ਵਿੱਚੋਂ ਖੜੇ ਹਾਂ, ਆਪਾਂ ਐਂਟਰ ਹੋਵਾਂਗੇ ਜੀ ਤੇ ਸਾਨੂੰ ਦੱਸੀ ਜਾਇਓ ਜੀ ਕਿਹੜਾ ਕਿਹੜਾ ਕਮਰਾ ਕਿੱਥੇ ਕਿੱਥੇ ਬਣਿਆ ਹੋਇਆ। ਤੇ ਆਪਾਂ ਤੁਹਾਡਾ ਨੰਬਰ ਵੀ ਦੇ ਦਾਂਗੇ ਸਕਰੀਨ ਤੇ, ਅਗਰ ਕਿਸੇ ਨੇ ਇਦਾਂ ਦਾ ਘਰ ਬਣਾਉਣਾ ਹੋਵੇ ਤਾਂ ਤੁਹਾਡੇ ਨਾਲ ਗੱਲਬਾਤ ਕਰ ਸਕਦਾ, ਕਿਉਂਕਿ ਇਹ ਤੁਸੀਂ ਉੱਨੀ ਵੀਹ ਸਾਲ ਪਹਿਲਾਂ ਬਣਾਇਆ ਜੀ, ਬਹੁਤ ਸਾਂਭਿਆ ਹੋਇਆ ਘਰ ਆ ਹਨਾ।
ਹਾਂਜੀ ਹਾਂਜੀ।
ਤੇ ਆਪਾਂ ਲੌਬੀ ਦੇ ਏਰੀਆ ਦੇ ਵਿੱਚ ਐਂਟਰ ਹੋਏ ਹਾਂ ਜੀ। ਤੇ ਸਾਨੂੰ ਨਾਲ ਦੀ ਨਾਲ ਦੱਸੋ ਜੀ ਆਪਾਂ ਡਰਾਇੰਗ ਰੂਮ ਏਰੀਆ, ਕਿੰਨੇ ਬੈੱਡਰੂਮ ਨੇ ਜੀ ਹਨਾ, ਉਹ ਜ਼ਰੂਰ ਦੱਸੋ ਜੀ। ਹੁਣ ਇੱਧਰ ਡਰਾਇੰਗ ਰੂਮ ਦਾ ਏਰੀਆ ਆ ਗਿਆ ਜੀ।
ਹਾਂਜੀ ਹਾਂਜੀ।
ਤੇ ਇਹਦੇ 'ਚ ਬਾਈ ਹੋਰਾਂ ਨੇ ਸਜਾ ਕੇ ਬਹੁਤ ਰੱਖਿਆ, ਜਿਵੇਂ ਕਿ ਬਹੁਤ ਪਹਿਲਾਂ ਦਾ ਘਰ ਬਣਿਆ ਹੋਇਆ, ਦੋ ਹਜ਼ਾਰ ਛੇ ਦਾ ਘਰ ਬਣਿਆ ਹੈ ਨਾ ਜੀ?
ਹਾਂਜੀ ਵੀਰਾ ਜੀ।
ਤੇ ਇਹ ਡਿਜ਼ਾਈਨ ਉਦੋਂ ਆਰਕੀਟੈਕਟਾਂ ਤੋਂ ਥੋੜਾ ਜਿਹਾ ਘੱਟ ਕੰਮ ਹੁੰਦਾ ਸੀਗਾ ਜੀ ਨਾ?
ਹਾਂਜੀ ਹਾਂਜੀ।
ਜ਼ਿਆਦਾਤਰ ਮਿਸਤਰੀ ਖੁਦ ਹੀ ਡਿਜ਼ਾਈਨ ਕਰ ਦਿੰਦੇ ਸੀ ਵੀ ਇੱਥੇ ਆਹ ਬਣਾਓ, ਇੱਥੇ ਆਹ ਬਣਾਓ ਹਨਾ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਆਪ ਖੁਦ ਡਿਜ਼ਾਈਨ ਕੀਤਾ ਜੀ ਫਿਰ?
ਇਹ ਆ ਬਾਪੂ ਜੀ ਨੇ ਆਪ ਕਰਿਆ ਜੀ, ਇਹ ਟਾਇਲ ਵੀ ਆਪਣੇ ਆਪੇ ਲਾਹੀ ਆ ਸਾਰੀ ਇਹ ਜਿੰਨੀ ਟੋਟਲੀ।
ਠੀਕ ਹੈ ਜੀ। ਅੱਛਾ, ਟਾਇਲ ਦਾ ਕੰਮ ਵੀ ਤੁਸੀਂ ਖੁਦ ਕੀਤਾ ਜੀ?
ਹਾਂਜੀ ਹਾਂਜੀ, ਵੀਰਾ ਜਿਹੜਾ ਆਪਣਾ ਮਾਲਕ ਆ ਉਹ ਵੀ ਨਾਲ ਹੀ ਸਾਡੇ ਨਾਲ ਕਟਿੰਗ ਕਰਾਉਂਦਾ ਸੀ, ਇਹ ਆਪੇ ਤਿਆਰ ਕਰੀ ਆ ਇਹ।
ਅੱਛਾ ਜੀ, ਅੱਛਾ। ਕਹਿੰਦਾ ਉਧਰ ਬਾਈ ਹੋਰੀ ਜਿਹੜੇ ਮਾਲਕ ਨੇ ਉਹ।
ਹਾਂਜੀ ਹਾਂਜੀ। ਹਾਂ ਬਾਈ ਹੁਣ ਵੀ, ਹਾਂਜੀ, ਉਹ ਵੀ ਲੱਕੜੀ ਦਾ ਵੀਰਾ ਕੰਮ ਕਰ ਰਹੇ ਸੀ, ਨਾਲੇ ਮੈਨੂੰ ਕਟਿੰਗ ਕਰਕੇ ਦੇਈ ਜਾਂਦੇ ਸੀ, ਮੈਂ ਲਾਈ ਜਾਂਦਾ ਸੀ ਜੀ।
ਠੀਕ ਹੈ, ਠੀਕ ਹੈ, ਤੁਸੀਂ ਟਾਇਲ ਟੂਲ ਖੁਦ ਲਾਈ ਹੈ।
ਹਾਂਜੀ ਆਪੇ, ਹਾਂਜੀ ਆਪੇ ਲਾਈ ਆ ਟਾਇਲ ਜੀ।
ਠੀਕ ਹੈ ਜੀ। ਤੇ ਇੱਧਰ ਆ ਗਿਆ ਜੀ ਬਾਈ, ਤੁਹਾਨੂੰ ਆਪਾਂ ਨਾਲ ਦੀ ਨਾਲ ਨਾ ਇੱਕ ਡਿਜ਼ਾਈਨ ਦਿਖਾਉਣੇ ਆ।
ਹਾਂਜੀ
ਤੇ ਆਪਾਂ ਇੰਟਰ ਹੋਏ ਸੀਗੇ ਪੋਰਚ ਦੇ ਵਿੱਚੋਂ, ਇੱਧਰ ਡਰਾਇੰਗ ਰੂਮ ਦਾ ਇੱਕ ਗੇਟ ਰੱਖਿਆ ਹੋਇਆ, ਇੱਕ ਇਹਦਾ ਲੌਬੀ 'ਚ ਹੈ ਨਾ ਜੀ। ਆਪਾਂ ਡਿਜ਼ਾਈਨ ਜ਼ਰੂਰ ਦਿਖਾਓ ਨਾਲ ਦੀ ਨਾਲ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਜੀ ਆਪਾਂ ਇਸ ਤੋਂ ਬਾਅਦ ਕਿੰਨੇ ਕੁ ਮਕਾਨ ਬਣਾਤੇ ਹੋਣਗੇ ਹੋਰ?
ਆਹ ਲੋਬੀ ਆ ਜੀ ਆਪਣੀ।
ਜਦੋਂ ਦਾ ਇਹ ਆਪਾਂ ਘਰ ਬਣਾਇਆ ਸੀ ਉਸ ਤੋਂ ਬਾਅਦ ਤੁਸੀਂ ਹੋਰ ਕੰਮ ਕੀਤਾ, ਉਹ ਕਿੰਨੇ ਕੁ ਮਕਾਨ ਹੋਰ ਬਣਾਤੇ?
ਦਾ ਜਾਂ ਤਾਂ ਉਰੇ ਦਸ ਸਾਲ ਖੜ੍ਹ ਗਏ ਤੀ ਉਰੇ ਤਾਂ ਜੀ।
ਅੱਛਾ ਜੀ,
ਹਾਂਜੀ ਹਾਂਜੀ, ਉਰੇ ਕਾਫੀ ਕੋਠੀਆਂ ਬਣਾਤੀਆਂ।
ਇੱਥੇ ਵੀ?
ਹਾਂਜੀ, ਇਸੇ ਇਸੇ ਪਿੰਡ 'ਚ ਜੀ ਆਪਾਂ ਨੇ।
ਅੱਛਾ, ਇਸੇ ਪਿੰਡ 'ਚ ਕਾਫੀ ਕੋਠੀਆਂ ਬਣਾਤੀਆਂ ਜੀ ਆਪਾਂ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹਦੇ 'ਚ ਬੈੱਡਰੂਮ ਕਿੰਨੇ ਕੁ ਹੈ ਜੀ ਕੋਠੀ ਦੇ?
ਬੈਡਰੂਮ ਹੈ ਜੀ ਦੋ ਰੂਮ, ਦੋ ਨੇ ਜੀ।
ਦਿਖਾ ਦਿਓ ਜੀ ਨਾਲ।
ਆ ਜਾਓ ਜੀ। ਹਾਂਜੀ ਹਾਂਜੀ ਹਾਂਜੀ
ਡਰਾਇੰਗ ਰੂਮ ਦਾ ਏਰੀਆ ਦੇਖਿਆ, ਬਹੁਤ ਸੋਹਣਾ ਸਜਾਵਟ ਕੀਤੀ ਹੋਈ ਹੈ। ਤੁਸੀਂ ਪੱਥਰ ਦਾ ਦੱਸਿਆ ਖੁਦ ਲਾਇਆ ਜੀ, ਤੇ ਬਣਾਈ ਵੀ ਆਪਾਂ ਆਪ ਹੈ।
ਹਾਂਜੀ, ਟਾਇਲ ਆਪੇ ਲੱਗੀ ਹੈ, ਸਾਰਾ ਕੁਝ ਆਪੇ ਤਿਆਰ ਕਰੀ ਹੈ ਜੀ ਇਹ।
ਤੇ ਇੱਧਰ ਆਪਾਂ ਕਿਚਨ ਦਾ ਏਰੀਆ ਜੀ, ਇੱਧਰ ਲੈਫਟ ਸਾਈਡ ਤੇ ਰਾਈਟ ਸਾਈਡ ਦੇ ਉੱਤੇ, ਪੋਰਚ ਦੇ ਵਿੱਚੋਂ ਰਾਈਟ ਸਾਈਡ ਦੇ ਉੱਤੇ ਕਿਚਨ ਆ ਗਿਆ ਦੋਸਤੋ, ਬਹੁਤ ਸੋਹਣਾ ਗਾ ਇਹ ਵੀ, ਬਾਕਸ ਵਗੈਰਾ ਲਾ ਕੇ।
ਹਾਂਜੀ, ਆਹ ਕਿਚਨ ਆ ਜੀ ਨਾਲੇ ਜੀ। ਹਾਂਜੀ ਹਾਂਜੀ, ਆਹ ਕਿਚਨ ਬਣਾਈ ਹੈ ਜੀ। ਜੀ ਕਿਚਨ ਵੀ। ਹਾਂਜੀ,
ਇਹਦੇ ਇਹਦਾ ਰੱਖਣ ਦਾ ਕੰਮ ਬਾਈ ਹੋਰਾਂ ਨੇ ਆਪ ਕੀਤਾ ਹੈ ਜੀ।
ਇਹ ਆਪ ਕਰਿਆ ਜੀ ਸਾਰੇ ਵੀਰੇ ਨੇ ਆਪ ਕਰਿਆ ਜੀ। ਆਪਾਂ ਟਾਇਲ ਪੱਥਰ ਵਗੈਰਾ ਆਪਾਂ ਨੇ ਸਾਰੇ ਹੀ ਆਪ ਤਿਆਰ ਕਰੇ ਹੋਏ ਨੇ।
ਠੀਕ ਹੈ ਜੀ,
ਇਹ ਮੋਲਡਿੰਗ ਜਿੰਨੀ ਹੈਗੀ ਆ, ਸਾਡਾ ਵੀਰ ਖੁਦ ਆਪ ਲੱਕੜੀ ਦਾ ਕੰਮ ਕਰਦਾ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਇੱਕ ਚੀਜ਼ ਹੋਰ ਹੈ ਜੀ, ਜਿਵੇਂ ਕਿ ਦੋ ਹਜ਼ਾਰ ਛੇ ਦੀਆਂ ਗੱਲਾਂ ਨੇ, ਛੇ 'ਚ ਘਰ ਬਣਾਇਆ ਜੀ, ਉਦੋਂ ਕੋਈ ਆਰਕੀਟੈਕਟ ਤੋਂ ਮਦਦ ਨਹੀਂ ਲਈ, ਤੁਸੀਂ ਖੁਦ ਬਣਾਇਆ।
ਹਾਂਜੀ
ਤੁਸੀਂ ਉਦੋਂ ਦੇ ਹਿਸਾਬ ਨਾਲ ਹੁਣ ਦਾ ਡਿਜ਼ਾਈਨ ਵੀ ਸੇਮ ਹੈ ਜੀ, ਹਨਾ? ਜੇ ਆਪਾਂ ਦੇਖੀਏ ਹੁਣ ਵੀ ਉਦਾਂ ਦੇ ਡਿਜ਼ਾਈਨ ਬਣਦੇ ਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਇਹ ਦੋ ਹਜ਼ਾਰ ਉੱਨੀ ਛੇ ਦੇ ਵਿੱਚ ਬਣ ਗਿਆ ਸੀ, ਉੱਨੀ ਵੀਹ ਸਾਲ ਹੋ ਗਏ। ਤੇ ਬੈੱਡਰੂਮ ਦਿਖਾ ਦਈਏ ਜੀ, ਦੋ ਬੈੱਡਰੂਮ ਹੈ ਜੀ।
ਹਾਂਜੀ ਹਾਂਜੀ। ਇੱਕ ਹਾਂਜੀ, ਆਹ ਬੈੱਡਰੂਮ ਆ ਜੀ, ਦੋ ਬੈੱਡਰੂਮ ਬਣਾਏ ਹੋਏ ਨੇ ਜੀ।
ਆਹ ਦਿਖਾ ਦਿਓ ਬਾਈ, ਦੋ ਬੈੱਡਰੂਮ ਬਣੇ ਹੋਏ ਨੇ ਬਾਈ, ਖੁੱਲੇ ਬੈੱਡਰੂਮ ਨੇ।
ਹਾਂਜੀ,
ਤੇ ਬਾਈ ਨੇ ਵਾਲਪੇਪਰ ਦਾ ਇੱਕ ਡਿਜ਼ਾਈਨ ਆ ਜਿਹੜਾ ਹਰੇਕ ਕੰਧ ਉੱਤੇ ਅਲੱਗ-ਅਲੱਗ ਲਾਇਆ ਨਾ ਜੀ, ਸਾਰੇ ਕਮਰਿਆਂ ਦੇ ਵਿੱਚ, ਹੈ ਨਾ?
ਅਲੱਗ ਅਲੱਗ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਦੂਜਾ ਬੈੱਡਰੂਮ ਦਿਖਾਈਏ ਜੀ।
ਆਹ ਦੂਜਾ ਬੈੱਡਰੂਮ ਆ ਜੀ ਆਹ।
ਤੇ ਮੈਂ ਕਹਿੰਦਾ ਜੀ ਜਿਹੜੀ ਟਾਇਲ ਵਰਕ ਹੈਗਾ ਉਹ ਵੀ ਕਮਰਿਆਂ ਦੇ ਵਿੱਚ ਅਲੱਗ ਹੈ, ਲੌਬੀ ਦੇ ਵਿੱਚ ਅਲੱਗ ਹੈ, ਡਰਾਇੰਗ ਰੂਮ ਵਿੱਚ ਅਲੱਗ ਦਾ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਤੇ ਆਹ ਦਿਖਾ ਦਿਓ ਬਾਈ, ਇੱਧਰ ਵੀ ਟਾਇਲ ਵਰਕ ਆ ਬਾਈ ਦਾ, ਜਿਹੜਾ ਵਾਲਪੇਪਰ ਦਾ ਕੰਮ।
ਹਾਂਜੀ
ਆਹ ਦੇਖੋ, ਆਹ ਦੀਵਾਰ ਤੇ ਵੀ ਬਾਈ ਉਹਨੇ ਬਹੁਤ ਸੋਹਣੇ ਤਰੀਕੇ ਨਾਲ ਕੀਤਾ। ਤੇ ਆ ਜਾਓ ਜੀ ਵੀ, ਦੋ ਬੈੱਡਰੂਮ ਹੋ ਗਏ ਜੀ, ਕਿਚਨ ਦਾ ਏਰੀਆ ਹੋ ਗਿਆ, ਡਰਾਇੰਗ ਰੂਮ ਦਾ ਏਰੀਆ ਹੋ ਗਿਆ। ਤੇ ਇੱਧਰਲੇ ਪਾਸੇ ਕੀਤਾ ਹੋਇਆ ਜੀ?
ਹਾਂਜੀ ਹਾਂਜੀ। ਇੱਧਰ ਬਾਥਰੂਮ ਆ ਜੀ ਆਪਣਾ ਬਣਾਇਆ ਹੋਇਆ।
ਅੱਛਾ, ਨਾਲ ਵਾਸ਼ਰੂਮ ਲੌਬੀ ਨਾਲ ਅਟੈਚ ਕਰਤਾ ਜੀ।
ਹਾਂਜੀ ਹਾਂ, ਲੋਬੀ ਨਾਲ ਅਟੈਚ ਕਰਤਾ ਜੀ ਬਾਥਰੂਮ।
ਤੇ ਆਹ ਦਿਖਾ ਦਿਓ ਬਾਈ, ਇਹ ਲੌਬੀ ਨਾਲ ਅਟੈਚ ਰੱਖਿਆ ਬਾਈ ਉਹਨਾਂ ਨੇ, ਤੇ ਬਹੁਤ ਸੋਹਣਾ ਵਾਲਪੇਪਰ ਦਾ ਵੀ ਕੰਮ ਹੋਇਆ ਹੋਇਆ, ਤੇ ਪੇਂਟ ਵਗੈਰਾ ਨਾਲ ਸਾਰੀ ਕੋਠੀ ਰੈਡੀ ਹੈ ਦੋਸਤੋ।
ਆਪ ਹੀ ਸਾਰੇ ਹੱਥੀਂ ਆਪਣੀ ਟਾਇਲ ਟੂਲ ਜਿੰਨਾ ਹੀ ਹੈ ਟੋਟਲੀ ਆਪਣੀ ਹੱਥੀਂ ਕੰਮ ਕਰਿਆ ਹੋਇਆ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਟੋਟਲੀ ਜਿੰਨਾ ਹੀ ਟਾਇਲ ਤੂੰ ਦੇਖ ਲਓ ਸਾਰੀ ਲੱਗੀ ਹੈ।
ਤੇ ਉੱਪਰ ਵਾਲਾ ਪੋਰਸ਼ਨ ਦਿਖਾਈਏ ਜੀ।
ਹਾਂਜੀ,
ਤੇ ਹੁਣ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਆ ਬਾਈ ਆਪਾਂ। ਤੇ ਇਹ ਆਪਾਂ ਦਿਖਾ ਚੁੱਕੇ ਹਾਂ। ਉੱਪਰ ਕਿੰਨੇ ਰੂਮ ਬਣੇ ਆ ਜੀ?
ਉੱਪਰ ਇੱਕ ਇੱਕ ਬੈੱਡਰੂਮ ਆ।
ਇੱਕ ਬੈੱਡਰੂਮ ਹੈ ਜੀ।
ਹਾਂਜੀ ਹਾਂਜੀ
ਤੇ ਆਜੋ ਨਾਲ ਦੀ ਨਾਲ ਦਿਖਾ। ਦੋਸਤੋ, ਇੱਕ ਛੋਟੇ ਪਰਿਵਾਰ ਵਾਸਤੇ ਬਾਈ ਤੇਈ ਸੌ ਸਕੁਅਰ ਫੁੱਟ ਏਰੀਆ ਦਾ ਬਹੁਤ ਸੋਹਣਾ ਡਿਜ਼ਾਈਨ ਅੱਜ ਤੋਂ ਉੱਨੀ ਵੀਹ ਸਾਲ ਪਹਿਲਾਂ ਡਿਜ਼ਾਈਨ ਕੀਤਾ ਹੋਇਆ ਬਾਈ ਹੋਰਾਂ ਨੇ, ਜੋ ਬਾਬਾ ਜੀ ਆਪਣੇ ਨਾਲ ਨੇਗੇ। ਇਹ ਖੁਦ ਡਿਜ਼ਾਈਨ ਕਰਦੇ ਸੀ ਉਦੋਂ, ਤੁਹਾਡੇ ਬਾਪੂ ਜੀ ਤੁਹਾਡੇ ਨਾਲ ਕੰਮ ਕਰਦੇ ਸੀ ਜੀ, ਉਹਨਾਂ ਨਾਲ ਤੁਸੀਂ ਲੱਗ ਜਾਂਦੇ ਸੀ, ਉਦੋਂ ਦਾ ਤੁਸੀਂ ਕੰਮ ਸ਼ੁਰੂ ਕੀਤਾ।
ਹਾਂਜੀ ਹਾਂਜੀ ਹਾਂਜੀ। ਉਦੋਂ ਨਾਲ ਕੰਮ ਸ਼ੁਰੂ ਕਰਿਆ, ਇੱਥੇ ਸਿੱਖਿਆ ਜੀ ਐਨ।
ਕਿੰਨੀ ਕੁ ਉਮਰ ਸੀ ਤੁਹਾਡੀ?
ਜਾਂ ਸਾਡੀ ਉਮਰ ਤੀ ਜੀ ਇਹ ਸੋਲਾਂ ਕੁ ਸਾਲ ਦੀ ਉਮਰ ਤੀ ਸਾਡੀ।
ਅੱਛਾ ਜੀ, ਉਦੋਂ ਨਿਆਣੀ ਉਮਰ ਸੀਗੀ।
ਹਾਂਜੀ ਹਾਂਜੀ, ਨਿਆਣੀ ਉਮਰ ਤੀ ਜੀ।
ਤੇ ਇੱਧਰ ਆ ਗਿਆ ਜੀ ਬੈੱਡਰੂਮ ਉੱਪਰ ਵਾਲੇ ਪੋਰਸ਼ਨ ਤੇ, ਆਹ ਦਿਖਾ ਦਿਓ ਬਾਈ, ਬਹੁਤ ਸੋਹਣਾ ਇੱਕ ਬੈੱਡਰੂਮ, ਇਹਦੇ ਵਿੱਚ ਵਾਸ਼ਰੂਮ ਅਟੈਚ ਹੈ ਜੀ।
ਹਾਂਜੀ, ਆਹ ਬੈੱਡਰੂਮ ਤਿਆਰ ਕਰਿਆ ਜੀ ਇੱਕ ਆਪਣਾ, ਬਾਥਰੂਮ ਟਾਇਲ ਜੀ। ਹਾਂਜੀ,
ਆਹ ਦੇਖੋ, ਇਹਦੇ ਵੀ ਟਾਇਲ ਵਰਕ ਖੁਦ ਕੀਤਾ ਜੀ।
ਇਹ ਟਾਇਲ ਖੁਦ ਕੰਮ ਕਰਿਆ ਹੋਇਆ ਸਾਰੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਆ ਜਾਓ ਦੋਸਤੋ, ਆਪਾਂ ਤੁਹਾਡੇ ਵਾਸਤੇ ਦਿਖਾ ਰਹੇ ਹਾਂ ਬਹੁਤ ਸੋਹਣਾ ਡਿਜ਼ਾਈਨ ਇੱਕ, ਤੇ ਜਿਹੜੇ ਜਿਹੜੇ ਭਰਾਵਾਂ ਨੂੰ ਡਿਜ਼ਾਈਨ ਸੋਹਣਾ ਲੱਗਿਆ ਵੀਡੀਓ ਨੂੰ ਸ਼ੇਅਰ ਕਰਨਾ ਜੀ। ਇੱਧਰ ਵਿਹੜਾ ਆ ਗਿਆ ਜੀ, ਇੱਧਰ ਵੀ ਇੱਕ ਵਾਸ਼ਰੂਮ ਰੱਖਤਾ ਜੀ,
ਹਾਂਜੀ ਹਾਂਜੀ, ਇਹ ਥੱਲੇ ਬਾਥਰੂਮ ਆਪਾਂ ਨੇ ਉੱਪਰ- ਇਹਦੇ ਉੱਪਰ ਵੀ ਬਾਥਰੂਮ ਬਣਾਤਾ, ਇਹ ਅਲੱਗ ਤੋਂ ਬਣਾਤਾ ਜੀ ਇਹ।
ਅਲੱਗ ਤੋਂ ਰੱਖਤਾ। ਠੀਕ ਹੈ,
ਹਾਂਜੀ, ਇਹ ਟਾਇਲ ਜਿੰਨੀ ਵੀ ਹੱਥੀ ਹੱਥ ਹੱਥ ਤਿਆਰ ਕਰੀ ਹੋਈ ਆ ਆਪਣੀ, ਆ ਵੀ ਹੱਥੀ ਆ ਜਿੰਨੀ ਆ ਟੋਟਲੀ ਆ।
ਠੀਕ ਹੈ ਜੀ, ਠੀਕ ਹੈ। ਤੇ ਦੋਸਤੋ ਵੀਡੀਓ ਨੂੰ ਸ਼ੇਅਰ ਕਰਨਾ, ਕਿਵੇਂ ਲੱਗਿਆ ਤੁਹਾਨੂੰ ਕੋਠੀ ਦਾ ਡਿਜ਼ਾਈਨ ਅੱਜ ਤੋਂ?
ਹਾਂਜੀ, ਨਹੀਂ ਆਹ ਆਹ ਬਣਾਈ ਹੋਈ ਆ ਜੀ ਆਪਣੀ ਹੱਥੀ ਬਣਾਈ ਹੋਈ ਆ ਜੀ ਇਹ।
ਹਾਂਜੀ, ਅੱਛਾ ਜੀ,
ਹਾਂਜੀ, ਹੱਥੀ ਮੀਨਾਕਾਰੀ ਕਰੀ ਹੋਈ ਆ, ਟਾਇਲ ਜਿੰਨੀ ਲੱਗੀ ਹੋਈ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਇਹ ਤੁਸੀਂ ਖੁਦ ਸੀਮੈਂਟ ਨਾਲ ਬਣਾਇਆ ਜੀ ਇਹ?
ਇਹ ਸੀਮੈਂਟ ਨਾਲ ਬਣੀ ਆ ਜੀ। ਹਾਂਜੀ, ਆਪ ਹੱਥੀ ਤਿਆਰ ਕਰਿਆ ਜੀ।
ਅੱਛਾ ਜੀ, ਠੀਕ ਹੈ। ਤੇ ਦੋਸਤੋ ਖੇਤਾਂ 'ਚ ਕੋਠੀ ਬਣੀ ਸੀ ਅੱਜ ਤੋਂ ਉੱਨੀ ਵੀਹ ਸਾਲ ਪਹਿਲਾਂ। ਆਪਾਂ ਆਪਣਾ ਦਿਖਾਉਣ ਦਾ ਮਕਸਦ ਇਹ ਹੈ ਜੀ, ਬਾਬਾ ਜੀ ਨੇ ਜਦੋਂ ਕੰਮ ਸਟਾਰਟ ਕੀਤਾ ਇੱਥੋਂ ਕੀਤਾ, ਉਸ ਤੋਂ ਬਾਅਦ ਕਾਫੀ ਕੋਠੀਆਂ ਬਣਾ ਤੀਆਂ, ਇਸ ਪਿੰਡ ਦੇ ਵਿੱਚ ਵੀ ਬਣਾਤੀ।
ਹਾਂਜੀ ਹਾਂਜੀ, ਇਸ ਪਿੰਡ 'ਚ ਜੀ ਆਪਾਂ ਦਸ ਸਾਲ ਰਹੇ ਹਾਂ ਜੀ, ਤਾਂ ਪੰਦਰਾਂ ਕੋਠੀਆਂ ਬਣਾਤੀਆਂ ਪਿੱਛੇ ਪਿੰਡ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਤੇ ਕੋਠੀ ਨੂੰ ਕਿਤੋਂ ਵੀ ਕੋਈ ਸ਼ੋਰਾ ਸਲਾਬ ਨਹੀਂ ਆਇਆ ਹੋਇਆ, ਬਹੁਤ ਸੋਹਣੇ ਤਰੀਕੇ ਨਾਲ ਸਾਂਭ ਕੇ ਰੱਖੀ ਹੈ। ਬਾਕੀ ਬਾਈ ਸੰਭਾਲ ਦੇ ਸਿਰ ਤੇ ਵੀ ਚੀਜ਼ ਹੈ ਨਾ। ਤੇ ਵੀਡੀਓ ਸ਼ੇਅਰ ਕਰਨਾ ਜੀ, ਧੰਨਵਾਦ ਜੀ।